ਲਓ ਜੀ, ਕਰਤਾ ਜੀ ਫੋਰਡ ਅਲਵਿਦਾ ਅੱਜ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਬਾਈ ਆਪਾਂ ਨੇ ਦੋ ਕੁ ਦਿਨ ਪਹਿਲਾਂ ਜੀ ਇੱਕ ਇੰਸਟਾਗ੍ਰਾਮ ਤੇ ਆਪਣਾ ਟਰੈਕਟਰ ਪਾਏ ਸੀ ਫੋਰਡ ਛੱਤੀ ਸੌ, ਤੇ ਕਈ ਸਾਰੇ ਵੀਰਾਂ ਦੇ ਬਾਈ ਮੈਨੂੰ ਫੋਨ ਮੈਸੇਜਸ ਆਏ। ਕੱਲ੍ਹ ਵੀ ਇੱਕ ਦੋ ਵੀਰ ਰੋਪੜ ਵੀ ਆਏ ਸੀ ਟਰੈਕਟਰ ਦੇਖਣ। ਤੇ ਟਰੈਕਟਰ ਦਾ ਆਪਣਾ ਵੈਸੇ ਪਰਸੋਂ ਦਾ ਆਪਣੀ ਚੌਥੇ ਦਾ ਵੀਰਾਂ ਨਾਲ ਸੌਦਾ ਹੋਇਆ ਬਾਈ। ਤੇ ਇੱਧਰ ਆਪਣੇ ਬਲਾਚੌਰ ਏਰੀਏ ਤੋਂ ਬਾਈ ਨੇ ਆਏ ਹੋਏ ਟਰੈਕਟਰ ਲੈਣ। ਆਪਾਂ ਥੋੜ੍ਹੀ ਜਿਹੀ ਤੁਹਾਡੀ ਬਾਈ ਨਾਲ ਵੀ ਕਰਾਵਾਂਗੇ ਮੁਲਾਕਾਤ। ਤੇ ਟਰੈਕਟਰ ਦਾ ਆਪਾਂ ਨੇ ਤੁਹਾਨੂੰ ਦਿਖਾਏ ਸੀ, ਤਿਆਰ ਹੋਇਆ ਬਸ ਟਰੈਕਟਰ ਬਾਈ, ਸਿੰਪਲ ਜਿਹਾ ਤਿਆਰ ਹੋਇਆ ਵਾ, ਜਾਣੀ ਕਿ ਟਾਇਰ ਟੂਰ ਵਧੀਆ ਲੱਗੇ ਹੋਏ ਨੇ ਜੀ। ਤੇ ਬਾਕੀ ਥੋੜ੍ਹੀ ਥੋੜ੍ਹੀ ਕਰਾਉਂਦੇ ਮੁਲਾਕਾਤ ਬਾਈ ਨਾਲ। ਬਾਈ ਆ ਜਾਓ ਮਾੜਾ ਜਿਹਾ ਇੱਕ ਮਿੰਟ, ਆ ਜਾਓ ਆ ਜਾਓ। ਸਤਿ ਸ਼੍ਰੀ ਅਕਾਲ ਬਾਈ ਤੁਹਾਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਵਧੀਆ ਜੀ, ਵਧੀਆ।
ਹੋਰ ਬਾਈ ਠੀਕ ਠਾਕ ਜੀ?
ਠੀਕ ਠਾਕ ਹੈ ਜੀ, ਹਾਂਜੀ।
ਤੇ ਕਿੱਥੋਂ ਆਏ ਜੀ ਆਪਾਂ?
ਅਸੀਂ ਹਾਂ ਜੀ ਬਲਾਚੌਰ ਤੋਂ, ਪਿੰਡ ਗੜੀ ਕਾਨੂੰਗੋਆਂ।
ਗੜੀ ਕਾਨੂੰਗੋਆਂ ਜੀ, ਮੇਨ ਹਾਈਵੇ ਤੇ ਪਿੰਡ ਹੈ ਨਾ ਜੀ?
ਹਾਂਜੀ, ਹਾਈਵੇ ਤੇ, ਹਾਈਵੇ ਤੇ ਹਾਂ।
ਮੈਂ ਮੈਕਡੋਨਰ ਆ, ਮੈਕਡੋਨਲਡ ਦੇ ਲੱਗ।
ਠੀਕ ਹੈ ਜੀ, ਇੱਥੇ ਆਪਣਾ ਮੈਕਡੋਨਲਡ। ਹਾਂਜੀ ਹਾਂ, ਠੀਕ ਹੈ ਠੀਕ ਹੈ ਜੀ।
ਬਸ ਬਸ, ਹਾਂਜੀ ਹਾਂਜੀ।
ਟਰੈਕਟਰ ਮੈਂ ਕਹਿੰਦਾ ਤੁਹਾਡੇ ਬੱਚਿਆਂ ਨੇ ਦੇਖਿਆ ਤਾਂ ਨਾ ਜੀ?
ਬੱਚਿਆਂ ਨੇ, ਬੱਚਿਆਂ ਨੇ।
ਠੀਕ ਹੈ ਜੀ, ਬੱਚੇ ਦੋ ਤਿੰਨ ਵਾਰ ਉੱਦਣ ਦਾ ਲਗਾਤਾਰ ਇਹ ਫੋਨ ਕਰਦੇ ਰਹੇ ਜੀ।
ਉਹੀ ਫੋਨ ਕਰੀ ਜਾਂਦੇ ਸੀ।
ਹਾਂਜੀ ਹਾਂ, ਉਹ ਉਹ ਕਹਿੰਦੇ ਅਸੀਂ ਫੋਰਡ ਲੈਣਾ ਜੀ।
ਉਹੀ ਫੋਨ, ਉਹਨੀ ਫੋਨ ਕਰਨਾ, ਉਹਨੀ ਸਭ ਕੁਝ ਉਹੀ ਕਰਦੇ ਆ।
ਮੈਂ ਉਹਨਾਂ ਨੂੰ ਕਿਹਾ ਮੈਂ ਟਰੈਕਟਰ ਕਿਹਾ, ਉਹ ਕਹਿੰਦੇ ਖੇਤੀ ਕਰਨੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਹੋਰ ਲੈ ਲਓ ਕੋਈ।
ਹੂੰ।
ਕਹਿੰਦੇ ਨਹੀਂ ਬਾਈ ਫੋਰਡ, ਕਹਿੰਦੇ ਫੋਰਡ ਲੈਣਾ ਅਸੀਂ।
ਥੋੜੇ ਲੈਣਾ ਉਹ ਕਹਿੰਦੇ
ਮੈਂ
ਫੋਰਡ ਨੂੰ
ਸੀ।
ਉਹਨਾਂ ਨੂੰ ਹਾਂ, ਮੈਂ ਕਿਹਾ ਵੀ ਮਹਿੰਦਰਾ ਕੋਈ ਦੇ ਦਿੰਦੇ ਆ ਨਾ, ਜਿੱਦਾਂ
ਮੰਗਦੇ ਸੀ।
ਹੂੰ।
ਖੇਤੀ ਨੂੰ ਥੋੜ੍ਹਾ ਇੱਦਾਂ ਟਰੈਕਟਰ ਵਧੀਆ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਉਹ ਕਹਿੰਦੇ ਨਹੀਂ ਬਾਈ ਫੋਰਡ ਲੈਣਾ ਅਸੀਂ, ਵੀ ਖੇਤੀ ਅਸੀਂ ਹੁਣ ਮਤਲਬ ਕਿ ਖੇਤੀ ਆਪਾਂ ਦੁਬਾਰਾ ਸ਼ੁਰੂ ਕਰਨੀ ਕਿੱਦਾਂ ਜੀ?
ਨਹੀਂ, ਪਹਿਲੇ ਵਾਰ ਚੱਲ ਕੋਈ।
ਅੱਛਾ
ਹਾਂ, ਅਸੀਂ ਠੇਕੇ ਪਟਾਈ ਇੱਦਾਂ ਦੇਈ ਦੀ ਸੀਗੀ ਪਹਿਲਾਂ।
ਅਸੀਂ ਠੇਕੇ ਦਿੱਤੀ ਹੋਈ ਸੀ, ਜਿੱਦਾਂ ਸਾਡੇ ਦੋ ਕੁ ਕਿੱਲੇ ਰੱਖੇ ਉਹਦੇ, ਬਾਕੀ ਠੇਕੇ ਸੀ ਸਾਰੀ।
ਅੱਛਾ ਜੀ, ਠੀਕ ਆ। ਅੱਛਾ
ਹਾਂ,
ਤੇ ਹੁਣ ਦੁਬਾਰੀ ਤੇ ਲੱਗੇ ਆ ਕਰਨ,
ਅੱਛਾ, ਹੁਣ ਮਤਲਬ ਕਿ ਆਪਣੀ ਕਰੋਗੇ ਜੀ?
ਆਪਣੀ।
ਆਪਣੀ ਕਰਾਂ।
ਠੀਕ ਆ ਠੀਕ ਆ ਠੀਕ ਆ ਜੀ। ਤੇ
ਉਹ ਨਿਆਣੇ ਕਹਿੰਦੇ ਸੀਗੇ, ਕਹਿੰਦੇ ਤੂੰ ਸਾਨੂੰ ਦਿਖਾਲਦੇ ਨਹੀਂ ਕੁਝ ਵੀ, ਅਸੀਂ ਐਂ ਕਰਦੇ, ਅਸੀਂ ਉਹ ਕਰਦੇ ਹਾਂ।
ਅੱਛਾ ਅੱਛਾ ਜੀ, ਠੀਕ ਆ ਠੀਕ ਆ ਠੀਕ ਆ ਠੀਕ ਹੈ ਜੀ।
ਅਸੀਂ ਕਿਹਾ ਚਲੋ ਫਿਰ ਕਰ ਲਓ, ਫਿਰ ਲਓ ਫਿਰ ਆ ਜਾ। ਹਾਂਜੀ ਹਾਂ। ਨਿਆਣੇ ਦੀ ਖੁਸ਼ੀ ਸਾਡੀ ਕੋਲ, ਅਸੀਂ ਹੁਣ ਅਸੀਂ ਤਾਂ ਤਿਆਰ ਆ ਹੁਣ ਅੱਗੇ ਨੂੰ, ਨਿਆਣੇ ਆਪੇ ਵਾਹੀ ਜਾਣ।
ਨਹੀਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਨਾਲੇ ਚਲੋ ਨਿਆਣੇ ਸਿੱਖ ਰਹੇ ਹੈ ਤਾਂ ਉੱਦਾਂ ਵੈਸੇ ਨਿਆਣੇ ਆ ਚਲਾਉਣ ਨੂੰ।
ਬਸ ਬਸ, ਨਾਲੇ ਉਹਨਾਂ ਨੂੰ ਵੀ ਅਕਲ ਆ ਜਾਊਗੀ ਸਾਨੂੰ, ਨਸ਼ਿਆਂ ਵਿੱਚ ਨਾ ਪੈਣਗੇ।
ਹਾਂ ਸਹੀ ਗੱਲ ਹੈ ਜੀ, ਬਿਲਕੁਲ ਜੀ ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਤੇ ਬਾਕੀ ਟਰੈਕਟਰ ਟਰੂਟਰ ਬਾਈ ਨੇ ਨਾ ਦੇਖਿਆ ਚਲਾ ਕੇ। ਬਾਕੀ ਜਿਵੇਂ ਕਿ ਅੱਗੇ ਬਾਈ ਵੀਡੀਓ ਬਣਾ, ਸਾਡੇ ਕੋਲ ਵੀ ਟਰੈਕਟਰ ਜ਼ਿਮੀਂਦਾਰਾਂ ਦੀ ਚੱਲੇ ਵੀ ਆਉਂਦੇ ਆ ਬਾਈ, ਜਿਵੇਂ ਸਾਨੂੰ ਅਗਲਾ ਕਹਿੰਦਾ ਉੱਦਾਂ ਅਸੀਂ ਗਾਹਾਂ ਕਹਿ ਕੇ ਦੇ ਦਿੰਦੇ ਟਰੈਕਟਰ। ਬਾਕੀ ਚੀਜ਼ ਦਾ ਵੀ ਚਲਾਏ ਤੇ ਵਰਤੇ ਦੀ ਪਤਾ ਲੱਗ ਜਾਂਦਾ
ਪਤਾ ਲੱਗ ਜਾਂਦਾ।
ਹਾਂਜੀ ਹਾਂਜੀ,
ਹਨਾ ਜੀ।
ਹਾਂ, ਹਾਂਜੀ ਹਾਂਜੀ।
ਤੇ ਬਾਕੀ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਦੂਰੋਂ ਚੱਲ ਕੇ ਆਏ ਸਾਡੇ ਕੋਲ।
ਸ਼ੁਕਰੀਆ, thank you.
ਵਧੀਆ ਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਟਰੈਕਟਰ ਤੁਹਾਨੂੰ ਦਿਖਾਇਆ ਬਾਈ ਸੀਗਾ ਆਪਾਂ ਨੇ ਪਹਿਲਾਂ ਹੀ, ਤੇ ਮਾਡਲ ਸੀਗਾ ਉਣਾਨਵੇਂ ਇਹ, ਇੱਕ ਘੱਟ ਨੱਬੇ। ਤੇ ਟਾਇਰ ਟੂਰ ਬਾਕੀ ਦੇਖ ਲਓ ਪਿੱਛੇ ਤੋਂ ਬਾਈ, ਇਹਨੂੰ ਬ੍ਰੇਕਾਂ ਵੀ ਤੁਹਾਨੂੰ ਦਿਖਾਈਆਂ ਸੀ ਆਪਾਂ ਨੇ, ਇਹਦੀਆਂ ਦੂਜੀਆਂ ਕਰਾਈਆਂ ਵੀ ਤੀਆਂ। ਟਰੈਕਟਰ ਧੋ ਵੀ ਨਹੀਂ ਹੋਇਆ ਬਾਈ ਲਿਆ ਕੇ, ਕੱਲ੍ਹ ਵੀ ਪਾਇਆ ਸੀਗਾ ਬਲੌਗ ਇਹਦਾ ਟਰੈਕਟਰ ਦਾ ਆਪਾਂ ਨੇ। ਤੇ ਮਰਾੜ ਮਰੂੜ ਤਾਂ ਸਾਰੇ ਦੁਬਾਰਾ ਬਾਈ, ਦੁਬਾਰਾ ਤੋਂ ਰੇਸ ਰੂਸ ਸਾਰਾ ਲੱਗਿਆ ਵਾ ਸੀਗਾ ਟਰੈਕਟਰ ਨੂੰ। ਤੇ ਬਾਕੀ ਚਲੋ ਹੁਣ ਬਾਈ ਨੇ ਲੈ ਚੱਲੇ ਜੀ। ਲੋ ਬਾਈ ਆਵਾਜ਼ ਚੈੱਕ ਕਰੋ ਫੋਰਡ ਦੀ ਕਿਆ ਕਹਿੰਦੀ, ਐਨ ਨਜ਼ਾਰੇਦਾਰ ਆਵਾਜ਼ ਆ ਬਾਈ ਟਰੈਕਟਰ ਦੀ। ਲੋ ਜੀ, ਕਰਤਾ ਜੀ ਫੋਰਡ ਅਲਵਿਦਾ ਅੱਜ ਛੱਤੀ ਸੌ।
ਟਰੈਕਟਰ ਚੱਲਿਆ ਬਾਈ, ਬਲਾਚੌਰ ਦੇ ਕੋਲੇ ਪੈਂਦਾ ਪਿੰਡ ਗੜੀ ਕੰਨਗੋਆ। ਚੰਗਾ ਜੀ, ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਓਕੇ ਵੀਰੇ, ਓਕੇ ਓਕੇ, ਠੀਕ ਹੈ ਜੀ। ਤੇ ਬਾਈ ਨੇ ਬਾਈ ਪਰਸੋਂ ਜੇ ਦੇ ਗਏ ਸੀਗੇ ਟਰੈਕਟਰ ਆ ਕੇ, ਬੰਦੇ ਬਹੁਤ ਵਧੀਆ ਬਾਈ।